ਇੱਕ ਪਾਸੇ ਇਹ ਕਹਿੰਦੇ ਨੇ ਅਸੀਂ ਪੰਜਾਬ ਨੂੰ ਕਹਿੰਦੇ ਨੇ ਸੈਂਟਰ ਕਹ ਰਿਹਾ ਦੂਜੇ ਪਾਸੇ ਐਲੋਪੀ ਸਾਹਿਬ ਕਹਿੰਦੇ ਨੇ ਪੰਜਾਬ ਨੂੰ ਨਾ ਪੈਸੇ ਦਿਓ ਇੱਧਰ ਨਾ ਪਾ ਦਿਓ ਕਿਤੇ ਮਿਸ਼ਨ ਛੱਡ ਦੀ ਗੱਲ ਆ ਚ ਇਹ ਤਾਂ ਰੰਗਲਾ ਪੰਜਾਬ ਤਾਂ ਠੱਗੀ ਹੈ ਮਤਲਬ ਜਨਾਬ ਜੀ ਇਹ ਚ ਕੀ ਮਾੜੀ ਗੱਲ ਹੈ ਜੀ ਅਸੀਂ ਕੋਈ ਐਸਾ ਫੰਡ ਬਣਾ ਲਿਆ ਜਿਹੜਾ ਕਿ ਵਿੱਤ ਮੰਤਰਾਲੇ ਦੇ ਅੰਡਰ ਆਉਂਦਾ ਹੈ ਇੰਡੀਅਨ ਵਿੱਤ ਮੰਤਰਾਲੇ ਤੋਂ ਅਸੀਂ ਇਨਕਮ ਟੈਕਸ ਦੀਆਂ ਐਗਜ਼ੈਂਪਸ਼ਨਸ ਲਈਆਂ ਨੇ ਐਮਪੀ ਜਿਹੜੇ ਨੇ ਪੂਰੇ ਦੇਸ਼ ਦੇ ਉਹ 20 ਲੱਖ ਰੁਪਇਆ ਆਪ ਦੀ ਕੰਸਿਸਟੈਂਸ ਤੋਂ ਬਾਹਰ ਦੇ ਸਕਦੇ ਸੀ ਹੁਣ ਕਰੋੜ ਰੁਪਇਆ ਦੇ ਸਕਦੇ ਆ ਇਹਦੇ 'ਚ ਕਿਉਂਕਿ ਅਤਿ ਗੰਭੀਰ ਆਪਦਾ ਸੀ ਡਿਕਲੇਅਰ ਕਰਾ ਲਿਆ ਉਹਨਾਂ ਤੋਂ ਵੀ ਇਹਦੇ 'ਚ ਪੈਸੇ ਪਾ ਸਕਦੇ ਆ ਤੇ ਉਹ ਪੈਸਾ ਸਾਰਾ ਸਹਾਮਕਤਾਬ ਹੋਊਗਾ ਸਾਰਾ ਉਹਦਾ ਟਰਾਂਸਪੇਰੈਂਟ ਤਰੀਕੇ ਨਾਲ ਉਹਦਾ ਪੈਸਾ ਖਰਚਿਆ ਜਾਊਗਾ ਤੇ ਇਹ ਕਿਹੜਾ ਪਹਿਲੀ ਵਾਰ ਹੋਇਆ ਜੀ ਕਹਿੰਦੇ ਕੰਗਲਾ ਪੰਜਾਬ ਬਣਾਤਾ भगवंत मान तो मंगता फिर भगवंत मान को नहीं ना भगवंत मान ने लुटिया नहीं पाब वह बत्थियां ले फिर जो लुटे उ चौको चौकोय लुट ला उन्नीस सौ बार जो चीन में लड़ाई लगी नैशनल डिफेंस, डिफेंस सी नैशनल डिफै डिफेंस फंड बनाया सोना मंगया पूरे देश तो कि सोना दो नैशनल डिफेंस फंड चो सौ बवंजा किलो सोना ਟੋਟਲ ਹੋਇਆ ਸੀਗਾ ਜੀ ਸਾਰੇ ਦੇਸ਼ ਚੋਂ 5.327 ਕਿਲੋ 5 ਕਿਲੋ 327 ਗ੍ਰਾਮ ਕਿਲੋ ਸਾਰੇ ਦੇਸ਼ ਤੋਂ ਹੋਇਆ ਸੀਗਾ ਜੀ ਤੇ ਸਾਡੀਆਂ ਧੀਆਂ ਭੈਣਾਂ ਨੇ ਮਾਵਾਂ ਨੇ ਆਪਣੀਆਂ ਕੰਨਾਂ ਦੀਆਂ ਵਾਲੀਆਂ ਲਾਹ ਲਾ ਕੇ 47 ਗੁਣਾ ਪੂਰੇ ਦੇਸ਼ ਨਾਲੋਂ 47 ਗੁਣਾ ਜ਼ਿਆਦਾ ਸੋਨਾ ਜਿਹੜਾ ਉਹ ਜਵਾਲਲਾਲ ਨਹਿਰੂ ਨੇ ਦਿੱਤਾ ਸੀਗਾ ਜੀ ਥੋੜਾ ਹਿਸਟਰੀ ਪੜ ਕੇ ਆਇਆ ਕਰੋ ਜਨਾਬ ਨੈਸ਼ਨਲ ਡਿਫੈਂਸ ਫੰਡ ਬਣਾਇਆ ਸੀਗਾ ਚਾਈਨਾ ਦੀ ਲੜਾਈ ਵੇਲੇ ਫਿਰ ਪੰਜਾਬ ਗਵਰਨਮੈਂਟ ਨੇ ਜਵਾਹਰ ਲਾਲ ਨਹਿਰੂ ਦੇ 73ਵੇਂ ਜਨਮ ਦਿਨ ਤੇ 130 ਕਿਲੋਗ੍ਰam ਸੋਨੇ ਦਾ ਗਿਫਟ ਦਿੱਤਾ ਸੀਗਾ ਲੋਕਾਂ ਨੇ ਦਾਨ ਕੀਤਾ ਸੀ ਉਹ ਪੰਜਾਬ ਦੇ ਨੇ ਨਕਦੀ ਚ 8 ਕਰੋੜ ਰੁਪਏ ਸੀ 46% 3.7 ਕਰੋੜ ਕੱਲੇ ਪੰਜਾਬ ਦਾ ਸੀਗਾ ਜੀ ਉਸ ਵੇਲੇ ਵਾਟੀਆਂ ਗੱਲਾਂ ਕਰਦਾ ਮੈਂ ਸਰਪ ਸਿੰਘ ਕੈਰੋ ਨੇ ਕਹਿਆ ਸੀ ਸੋਨਾ ਅਤੇ ਖੂਨ ਨਾਲ ਦੇਸ਼ ਦੀ ਰਾਖੀ ਕਰਨੀ ਹੈ ਖੂਨ ਵੀ ਦੇ ਰਹੇ ਸੀ ਸਾਡੇ ਜਵਾਨ ਮਾਂ ਪੈਣਾ ਸਾਡੇ ਆ ਕੰਨਾਂ ਚ ਲਾ ਕੇ ਸੋਨਾ ਦੇ ਰਹੇ ਸੀ ਉਸ ਵੇਲੇ ਉਹ ਕੰਮ ਨਹੀਂ ਸੀ ਕਿ ਅੱਜ ਕੱਲ ਤਾਂ ਧੀ ਦਾ ਸੋਨਾ ਲੱਗ ਗਿਆ ਨੂੰਹ ਦਾ ਲੱਗ ਗਿਆ ਮਾਂ ਦਾ ਲੱਗ ਗਿਆ ਪਹਿਲਾਂ ਤਾਂ ਇੱਕੋ ਟੂਮਾ ਨਾਲ ਹੀ ਤਿੰਨ ਤਿੰਨ ਧੀਆ ਵਿਆਹ ਹੁੰਦੇ ਸੀ ਉਹੀ ਟੂਮਾ ਮਾਂ ਜਿਹੜੀ ਧੀ ਨੂੰ ਦੇਂਦੀ ਸੀ ਭੀ ਆਪਦੀ ਧੀ ਨੂੰ ਦੇਂਦੀ ਸੀ ਉਸ ਵੇਲੇ ਸੋਨਾ ਦਿੱਤਾ ਇਹ ਕੋਈ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਔਰ ਆਰਬੀਆਈ ਚ ਜਮਾ ਕਰਾਇਆ ਪੈਸਾ ਹੋ ਸਾਰਾ ਸੋਨਾ ਹੋ ਤੁਸੀਂ ਆ ਕੇ ਕਹਿੰਦੇ ਇਹ ਕੰਗਲਾ ਪੰਜਾਬ ਬਣਾਤਾ ਇਥੇ ਮੰਗੀ ਜਾਂਦਾ ਤੁਸੀਂ ਤੁਹਾਨੂੰ ਸਵਾਢ ਦੇ ਮੰਗਣ ਲੱਗੇ ਹੋਇਆ ਚਾਈਨਾ ਨਾਲ ਲੜਾਈ ਕਿਹਨੇ ਲਾਈ ਸੀ ਫਿਰ ਸੋ ਜਦੋਂ ਦੇਸ਼ ਨੂੰ ਲੋੜ ਪੈਂਦੀ ਹੈ ਐਦਾਂ ਦੀ ਆਪਦਾ ਆਉਂਦੀ ਹੈ ਤਾਂ ਇਹ ਲੋਕ ਲਹਿਰ ਬਣਾਉਣੀ ਪੈਂਦੀ ਹੈ ਤੁਸੀਂ ਸਾਡੇ ਤੇ ਸ਼ੱਕ ਕਰੀ ਜਾਂਦੇ ਹੋ ਆ ਇਥੋਂ ਖਾ ਜਾਣਗੇ ਤੁਹ ਖਾ ਜਾਣਗੇ ਕਿਉਂਕਿ ਤੁਹਾਨੂੰ ਖਾਣ ਤੋਂ ਬਿਨਾ ਹੋਰ ਕੁਝ ਦਿਖਦਾ ਹੀ ਨਹੀਂ ਕਾਂਗਰਸ ਦੇ ਸੰਸਦ ਮੈਂਬਰਾਂ ਦਾ ਕਿੰਨਾ ਸੋਨਾ ਸੀਗਾ ਕਾਂਗਰਸ ਦੇ ਸੰਸਦ ਮੈਂਬਰਾਂ ਨੇ ਕਿੰਨਾ ਸੋਨਾ ਦਿੱਤਾ ਸੀਗਾ ਜੀ ਬੜਾ ਖੁੱਲ੍ਹਦਿਲੀ ਨਾਲ ਦਿੱਤਾ ਉਹਨਾਂ ਨੇ 0.6 ਕਿਲੋ ਜਨ ਕਿ ਅੱਧਾ ਕਿਲੋ ਅੱਧਾ ਕਿਲੋ ਤੇ ਸੋਨੇ ਦੇ ਬਿਸਕੁਟ ਘਰੇ ਆਉਂਦੇ ਸੀ ਪਾਕਿਸਤਾਨ ਤੋਂ ਉਹੀ ਦੇਂਦੇ ਲੜਾਈ ਤਾਂ ਉਹਨਾਂ ਨਾਲ ਹੀ ਸੀ ਪੈਂਟ ਚ ਵੀ ਤਾਂ ਲੜਾਈ ਉਹਨਾਂ ਨਾਲ ਸੀ ਉਹਨਾਂ ਦਾ ਸੋਨਾ ਉਹਨਾਂ ਦੀ ਵਰਤ ਲੈਂਦੇ ਆਪਾਂ ਸਾਡੇ ਨਾਲ ਨਾ ਤੁਸੀਂ ਇਹ ਜਿਹੇ ਜਿਹੇ ਘਟੂ ਘਟ ਹਿਸਟਰੀ ਪੜ ਕੇ ਆਇਆ ਕਰੋ ਪਰ ਹਿਸਟਰੀ ਕਿੱਥੋਂ ਪੜਨ ਜੋ ਪ੍ਰੈਜੈਂਟ ਹੀ ਨਹੀਂ ਮੁਕਦਾ ਇਹਨਾਂ ਦਾ ਆਪਸ ਕਬਰ ਖੋਦਤੀ ਜੀ ਰਾਣਾ ਜੀ ਨੇ ਅੱਜ ਕਹਿੰਦੇ ਕਬਰ ਖੋਦੀ ਪਈ ਐ ਚ ਚਾਹੇ ਆਮਾ ਦੀ ਪਾਰਟੀ ਨੂੰ ਛੁੱਟ ਦੋ ਚਾਹੇ ਕ੍ਰਿਸ਼ਨ ਕਮਾਨ ਨੂੰ ਛੁੱਟ ਦੋ ਜਨਾਬ ਜੀ ਜਿਹੜੀਆਂ ਕਾਂਗਰਸ ਨੇ ਕਬਰਾਂ ਖੋਦਦੀਆਂ ਸੀ ਚਾਹੇ ਉਹ ਪਾਣੀ ਵਾਲੀ ਕਬਰ ਸੀ ਚਾਂਦੀ ਦੀ ਕਹੀ ਨਾ ਕਬਰ ਨਹੀਂ ਖੋਦੀ ਸੀ ਕਪੂਰੀ ਚਾਂਦੀ ਦੀ ਕਹੀ ਨਾਲ ਕਬਰਾਂ ਖੋਦਦੀਆਂ ਸੀ ਪੰਜਾਬ ਦੀਆਂ ਪੰਜਾਬ ਦੇ ਹੱਕਾਂ ਦੀਆਂ 84 ਚ ਕਬਰਾਂ ਨਹੀਂ ਖੋਦਦੀਆਂ ਸੀ ਟੈਂਕਾਂ ਨਾਲ ਕਾਂਗਰਸ ਨੂੰ ਦਿੱਤੀ ਐ ਇਸ ਕਬਰ ਚ ਹਾਂਜੀ ਉੱਤੇ ਫੱਟਾ ਵੀ ਲਾਵਾਂਗੇ ਨਾਲ ਵੀ ਕਿੰਨੇ ਤੋਂ ਕਿੰਨੇ ਤੱਕ ਆਰ ਆਈ ਪੀ ਕਾਂਗਰਸ ਕਬਰਾਂ ਖੋਦਦੇ ਫਿਰਦੇ 3 ਸਾਲ ਸਾਡਾ ਟਿਨੌਰ ਜੋਂ ਲੱਗਿਆ ਵਾ ਭਵਾਨਤਮਾਨ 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 ਸੁਪਨੇ ਚ ਵੀ ਭਵਾਨਤਮਾਨ ਪਹਿਲਾਂ ਕਹੀ ਵੀ ਆ ਕੇ ਦਿਖਾਓ ਜਿੱਤ ਕੇ ਦਿਖਾਓ ਹੁਣ ਜਿੱਤ ਗਏ ਤੇ ਹੁਣ ਪੁਆੰਤ ਪੁਆੰਤਮਾਨ ਪੁਆੰਤਮਾਨ ਕੇਜਰੀਵਾਲ ਕੇਜਰੀਵਾਲ ਗਾਲਾਂ ਕੱਢਣ ਤੇ ਲੱਗੇ